ਮੂਸੇਵਾਲਾ ਦੇ ਨਵੇਂ ਗੀਤ ਰਿਲੀਜ਼ ਹੋ ਰਹੇ ਨੇ। ਗਿਆਰਾਂ ਜੂਨ ਨੂੰ ਗੀਤਾਂ ਦੀ ਨਵੀਂ ਈਪੀ ਰਿਲੀਜ਼ ਹੋਵੇਗੀ। ਆ moose print ਨਾਂ ਤੋਂ ਆਵੇਗੀ ਈਪੀ। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਪੋਸਟਰ ਸ਼ੇਅਰ ਕੀਤਾ ਗਿਆ। ਈਪੀ ਦੇ ਵਿੱਚ ਦਰਅਸਲ ਇੱਕ ਤੋਂ ਜ਼ਿਆਦਾ ਗੀਤ ਹੁੰਦੇ ਨੇ। ਮੂਸੇਵਾਲਾ ਦੀ ਮੌਤ ਤੋਂ ਬਾਅਦ ਕਈ ਗੀਤ ਰਿਲੀਜ਼ ਹੋ ਚੁੱਕੇ ਨੇ। ਕਾਬਲੇ ਗੌਰ ਹੈ ਕਿ ਤੇਈ ਜਨਵਰੀ ਨੂੰ ਲੌਕ ਗੀਤ ਰਿਲੀਜ਼ ਹੋਇਆ ਸੀ। ਮੂਸੇਵਾਲੇ ਦੀ ਮੌਤ ਤੋਂ ਬਾਅਦ ਤੇਈ ਜੂਨ ਦੋ ਹਜ਼ਾਰ ਬਾਈ ਨੂੰ ਪਹਿਲਾ ਗੀਤ ਐਸ ਵਾਈ ਐਲ ਰਿਲੀਜ਼ ਹੋਇਆ। ਉਸ ਦਾ ਦੂਜਾ ਗੀਤ ਵਾਰ ਅੱਠ ਨਵੰਬਰ ਦੋ ਹਜ਼ਾਰ ਬਾਈ ਨੂੰ ਰਿਲੀਜ਼ ਹੋਇਆ ਸੀ। ਤੀਜਾ ਗੀਤ ਮੇਰਾ ਨਾਂ ਸੱਤ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਰਿਲੀਜ਼ ਹੋਇਆ। ਮੂਸੇਵਾਲੇ ਦੇ ਚੌਥੇ ਗੀਤ ਦਾ ਨਾਮ ਚੋਰਨੀ ਸੀ, ਜੋ ਕਿ ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਰਿਲੀਜ਼ ਹੋਇਆ ਸੀ। ਉਸ ਦਾ ਪੰਜਵਾਂ ਗੀਤ ਵਾਚ ਆਊਟ ਸੀ, ਇਹ ਬਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਰਿਲੀਜ਼ ਹੋਇਆ। ਸਿੱਧੂ ਦਾ ਛੇਵਾਂ ਗੀਤ ਡ੍ਰਿਪੀ ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ, ਸੱਤਵਾਂ ਗੀਤ ਚਾਰ ਸੌ ਦਸ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤੇ ਅੱਠਵਾਂ ਗੀਤ ਅਟੈਚ ਤੀਹ ਅਗਸਤ ਨੂੰ ਰਿਲੀਜ਼ ਹੋਇਆ। ਇਹ ਉਹ ਗੀਤ ਨੇ ਦਰਅਸਲ ਸਿੱਧੇ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਜੋ ਕਿ ਗੀਤ ਰਿਲੀਜ਼ ਹੋਏ। ਤਾਂ ਜੇਕਰ ਸੋਸ਼ਲ ਮੀਡੀਆ ਦੇ YouTube ਦੀ ਗੱਲ ਕੀਤੀ ਜਾਵੇ ਤਾਂ ਮਿਲੀਅਨ ਦੇ ਵਿੱਚ ਸਾਰੇ ਗੀਤਾਂ ਦੇ ਵਿਊਜ਼ ਹੋ ਚੁੱਕੇ ਨੇ। ਲਗਾਤਾਰ ਉਹਨਾਂ ਦੇ ਫੈਨਸ ਦੇ ਵੱਲੋਂ, ਲੋਕਾਂ ਦੇ ਵੱਲੋਂ ਉਹਨਾਂ ਗੀਤਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਜਾਂਦਾ ਤੇ ਇਸ ਦੇ ਨਾਲ ਜੁੜੀ ਹੋਈ, ਫੈਨਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਰਿਲੀਜ਼ ਹੋ ਰਹੇ ਨੇ। ਗਿਆਰਾਂ ਜੂਨ ਨੂੰ ਗੀਤਾਂ ਦੀ ਨਵੀਂ ਈਪੀ ਰਿਲੀਜ਼ ਹੋਵੇਗੀ। ਆ moose print ਨਾਂ ਤੋਂ ਦਰਅਸਲ ਈਪੀ ਆਵੇਗੀ। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਇਸ ਬਾਰੇ ਪੋਸਟ ਸ਼ੇਅਰ ਕਰਦੇ ਹੋਏ ਜਾਣਕਾਰੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਈਪੀ ਚ ਈਪੀ ਦੇ ਵਿੱਚ ਹੁੰਦਾ ਕੀ ਹੈ? ਈਪੀ ਦੇ ਵਿੱਚ ਇੱਕ ਤੋਂ ਜ਼ਿਆਦਾ ਗੀਤ ਹੁੰਦੇ ਨੇ। ਜਦੋਂ ਇੱਕ ਤੋਂ ਜ਼ਿਆਦਾ ਗੀਤ ਰਿਲੀਜ਼ ਹੁੰਦੇ ਨੇ ਤਾਂ ਉਸ ਨੂੰ ਈਪੀ ਕਹਿ ਦਿੱਤਾ ਜਾਂਦਾ ਹੈ। ਆ ਤਾਂ ਮੂਸੇਵਾਲੇ ਦੀ ਮੌਤ ਤੋਂ ਬਾਅਦ ਹੁਣ ਨੌ ਤੱਕ ਆ ਗੀਤ ਰਿਲੀਜ਼ ਹੋ ਚੁੱਕੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਮੂਸੇਵਾਲੇ ਦੇ ਨਾਲ ਜੁੜੀ ਹੋਈ, ਮੂਸੇਵਾਲੇ ਦੇ ਫੈਨਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਮੂਸੇਵਾਲੇ ਦੇ ਹੋਰ ਗੀਤ ਰਿਲੀਜ਼ ਹੋਣ ਜਾ ਰਹੇ ਨੇ। ਕੀ ਕੋਈ ਜਾਣਕਾਰੀ?
ਦੇਖੋ, ਈਪੀ ਦਾ ਮਤਲਬ ਇਹ ਹੁੰਦਾ ਕਿ ਇੱਕ ਤੋਂ ਗੀਤ, ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਈਪੀ ਵਿੱਚ ਚਾਰ ਤੋਂ ਲੈ ਕੇ ਛੇ ਗਾਣੇ ਹੋ ਸਕਦੇ ਨੇ, ਪੰਜ ਵੀ ਹੋ ਸਕਦੇ ਨੇ, ਔਰ ਉਹ ਗਾਣੇ ਕੁਝ ਪੁਰਾਣੇ ਜਿਹੜੇ ਕੁਝ ਰਹਿ ਗਏ ਸੀਗੇ ਉਹ ਵੀ ਹੋ ਸਕਦੇ ਨੇ, ਨਵੇਂ ਗਾਣੇ ਹੋ ਸਕਦੇ ਨੇ। ਇਹ ਤਾਂ ਜਦੋਂ ਗਿਆਰਾਂ ਤਰੀਕ ਨੂੰ ਈਪੀ ਆਏਗੀ ਤਾਂ ਹੀ ਪਤਾ ਚੱਲੇਗਾ। ਲੇਕਿਨ ਜਿਹੜਾ ਪੋਸਟਰ ਸ਼ੇਅਰ ਕੀਤਾ ਗਿਆ ਹੈ ਸਿੱਧੂ ਦੇ ਫਾਦਰ ਬਲਕੌਰ ਸਿੰਘ ਵੱਲੋਂ ਤੇ ਸਿੱਧੂ ਦੇ ਵੀ ਇੰਸਟਾਗ੍ਰਾਮ ਤੇ, ਦੋਨਾਂ ਤੇ ਇਹ ਪੋਸਟਰ ਸ਼ੇਅਰ ਕੀਤਾ ਗਿਆ। ਔਰ ਇਸ ਪੋਸਟਰ ਵਿੱਚ ਤੁਸੀਂ ਦੇਖੋਗੇ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਪੋਸਟਰ ਹੈ, ਜੇ ਬੜੀ ਗੌਰ ਨਾਲ ਗੱਲ ਹੈ ਕਿ ਇੱਕ ਜਿਹੜਾ ਪੋਸਟਰ ਬਣਾਇਆ ਗਿਆ ਹੈ ਕਿ ਗਲੇ ਵਿੱਚੋਂ ਬੈਗ ਪਾ ਕੇ ਰੱਖਦਾ ਸਿੱਧੂ, ਔਰ ਪ੍ਰੋਪਰ ਮੂਸਾ ਪ੍ਰਿੰਟ ਦਾ ਨਾਮ ਰੱਖਿਆ ਗਿਆ, ਕੁਰਸੀ ਲਾ ਕੇ ਰੱਖਿਆ ਗਿਆ, ਪ੍ਰੋਪਰ ਇੱਕ ਪ੍ਰਿੰਟ ਬਣਾਇਆ ਗਿਆ। ਯਾਨੀ ਕਿ ਇਸ ਈਪੀ ਦਾ ਮਕਸਦ ਹੈ ਕਿ ਕੋਈ ਨਾ ਕੋਈ ਇਹਦੇ ਵਿੱਚ ਚਾਰ ਤੋਂ ਜਿਹੜੇ ਛੇ ਗਾਣੇ ਹੋ ਸਕਦੇ ਨੇ। ਔਰ ਇੱਕ ਵਾਰ ਹੋਰ ਇਹ ਦੱਸਣਾ ਇੱਥੇ ਵੀ ਜਾਇਜ਼ ਹੋਏਗਾ ਕਿ ਸਿੱਧੂ ਦੀ ਮੌਤ ਤੋਂ ਬਾਅਦ ਜਦੋਂ ਉਹਨਾਂ ਦੇ ਫਾਦਰ ਨੇ, ਬਲਕੌਰ ਸਿੰਘ ਨੇ ਗੱਲ ਕਹੀ ਸੀ ਕਿ ਸਿੱਧੂ ਦੇ ਗਾਣੇ ਦੇ ਰਾਹੀਂ ਸਿੱਧੂ ਫੈਨਸ ਵੀ ਤੇ ਲੋਕਾਂ ਵਿੱਚ ਜਿੰਦਾ ਰਹੇਗਾ, ਔਰ ਇਸੇ ਕੜੀ ਵਿੱਚ ਟਾਈਮ ਟੂ ਟਾਈਮ ਉਹਨਾਂ ਦੇ ਗਾਣੇ ਆਉਂਦੇ ਰਹਿੰਦੇ, ਲੇਕਿਨ ਈਪੀ ਜਿਹੜੀ ਹੈਗੀ ਹੈ ਉਹ ਆਣਾ ਇੰਪੋਰਟੈਂਟ ਹੁੰਦਾ ਕਿ ਉਹਦੇ ਵਿੱਚ ਕਿੰਨੇ ਗਾਣੇ ਹੋਣੇ ਆ। ਚਾਰ ਤੋਂ ਛੇ ਦਿਨ ਦਾ ਮੈਂ ਜ਼ਿਕਰ ਕਰਾਂ, ਜਾਣਕਾਰੀ ਮਿਲ ਪਾਈ ਹੈ, ਔਰ ਕਿਵੇਂ ਦੇ ਗਾਣੇ ਹੋਣੇ, ਕਿਉਂਕਿ ਇਹ ਵੀ ਸ਼ਾਇਦ ਹੈ ਕਿ ਕੁਝ ਗਾਣੇ ਜਿਹੜੇ ਨਹੀਂ ਰਿਲੀਜ਼ ਹੋਏ ਸੀਗੇ ਜਾਂ ਲੀਕ ਵੀ ਹੋਏ ਸੀਗੇ ਕੁਝ ਕੁਝ ਪਾਰਟ, ਸ਼ਾਇਦ ਉਹ ਵੀ ਹੋ ਸਕਦੇ ਜੀ।
ਜੀ ਆ ਠੀਕ ਹੈ ਉਮੇਸ਼, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਿੱਧੂ ਮੂਸੇਵਾਲੇ ਦੇ ਨਾਲ ਜੁੜੀ ਹੋਈ, ਉਹਨਾਂ ਦੇ ਫੈਨਸ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਗਿਆਰਾਂ ਜੂਨ ਨੂੰ ਗੀਤਾਂ ਦੀ ਨਵੀਂ ਈਪੀ ਰਿਲੀਜ਼ ਹੋਵੇਗੀ, ਯਾਨੀ ਕਿ ਇੱਕ ਤੋਂ ਵੱਧ ਗੀਤ ਜੋ ਕਿ ਇਸ ਦੇ ਵਿੱਚ ਹੋਣਗੇ। ਆ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਬਕਾਇਦਾ ਪੋਸਟ ਸ਼ੇਅਰ ਕਰਦੇ ਹੋਏ ਇਹ ਜਾਣਕਾਰੀ ਦਿੱਤੀ ਹੈ। ਤੁਹਾਨੂੰ ਪੋਸਟਰ ਦੀਆਂ ਤਸਵੀਰਾਂ ਵਿਖਾ ਰਹੇ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਤਸਵੀਰ ਇਸ ਦੇ ਵਿੱਚ ਵੇਖੀ ਜਾ ਸਕਦੀ ਹੈ। ਤਾਂ ਹੁਣ ਸਿੱਧੂ ਮੂਸੇਵਾਲੇ ਦੇ ਗਿਆਰਾਂ ਜੂਨ ਨੂੰ ਗੀਤ ਰਿਲੀਜ਼ ਹੋਣ ਜਾ ਰਹੇ ਨੇ।